ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਨੀਲੀ ਰਾਵੀ ਦਾ ਕੱਟਾ ਇਹ ਸੇਲ ਕੀਤਾ, ਬਾਈ ਹੁਣਾਂ ਨਾਲ ਕਰਦੇ ਆ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਬਾਈ।
ਸਤਿ ਸ਼੍ਰੀ ਅਕਾਲ ਖਾਲਸਾ ਜੀ।
ਹਾਂ, ਸਤਿ ਸ੍ਰੀ ਅਕਾਲ ਵੀਰੇ Dhillon.
ਹਾਂ, ਨਾਮ ਐਡਰੈਸ ਦੱਸਿਓ ਆਪਣਾ।
ਹਾਂ ਵੀਰੇ, ਆਪਣਾ ਨਾਮ ਹਰਮੀਤ ਸਿੰਘ ਖਾਲਸਾ, ਪਿੰਡ ਮੋਮ, ਜ਼ਿਲ੍ਹਾ BARNALA।
ਤੇ ਫਿਰ ਨੀਲੀ ਰਾਵੀ ਦਾ ਬਹੁਤ ਸ਼ੌਂਕ ਪਿਆ ਵਾ ਆਪਾਂ ਨੂੰ।
ਹਾਂ ਵੀਰੇ, ਆਪਣਾ ਝੋਟਾ ਬਾਜ ਪਹਿਲਾਂ ਦੋ ਮੇਲੇ ਜਿੱਤ ਗਿਆ, ਛੋਟਾ ਬਾਜ ਟੂ ਬੂਰਾ, ਉਹ ਵੀ ਮੇਲੇ ਜਿੱਤ ਗਿਆ।
ਠੀਕ ਹੈ,
ਤੇ ਹੁਣ ਆਪਾਂ ਨੂੰ ਇਹਦਾ ਪਤਾ ਲੱਗਿਆ ਸੀ ਤੇਰੇ ਕੋਲ ਆਇਆ, ਤੇ ਇਹ ਲੈ ਚੱਲੇ ਅੱਜ ਆਪਾਂ।
ਠੀਕ ਹੈ। ਦੋ ਸਾਣ ਪਹਿਲਾਂ ਆਪਾਂ ਘਰੇ ਰੱਖੀ ਬੈਠੇ, ਇੱਕ ਤਾਂ ਵੱਡਾ ਸਾਣ।
ਹਾਂ, ਦੋ ਸਾਲ ਆਪਣੇ ਕੋਲ ਪਹਿਲਾਂ ਨੇ, ਬੂਰਾ ਤੇ ਬਾਜ ਵੱਡਾ, ਤੇ ਤੀਜਾ ਇਹ ਹੋ ਗਿਆ।
ਠੀਕ ਹੈ। ਤੇ ਕਹਿੰਦੇ ਲੋਕਾਂ ਤੋਂ ਅੱਜ ਦੇ ਟਾਈਮ 'ਚ ਦੋ ਮੱਝਾਂ ਨਹੀਂ ਰੱਖੀਆਂ ਜਾਂਦੀਆਂ, ਤੇ ਤੂੰ ਫਿਰ ਸ਼ੌਂਕ ਤੀਜਾ ਕੱਟਾ ਲਿਆ ਚੱਲਿਆ ਅੱਜ।
ਹਾਂਜੀ ਬਾਈ, ਸ਼ੌਕ ਹੈ ਯਾਰ, ਜਦੋਂ ਮੇਲਿਆਂ 'ਚ ਜਾਂਦੇ ਆ ਨਾ, ਫਿਰ ਉੱਥੇ ਜਦੋਂ ਨਾ ਬਣਦਾ ਨਾ, ਬਹੁਤ ਵੱਡੀ ਗੱਲ ਹੋ ਜਾਂਦੀ ਆ।
ਅੱਛਾ,
ਤੇ ਬਾਕੀ ਜਿਵੇਂ ਤੂੰ ਦੱਸਿਆ ਵੀ ਧਰਨਾੜ ਦਾ ਆਪਾਂ ਇਹਦਾ ਬਾਇਓ ਡਾਟਾ ਪਤਾ ਕਰ ਲਿਆ ਸੀ ਡਾਕਟਰ ਬਲਜਿੰਦਰ ਤੋਂ ਤੇ ਵੀਰ ਆਪਣੇ ਪਿੰਦੀ ਢਪਾਲੀ ਤੋਂ ਪ੍ਰਧਾਨ ਤੋਂ, ਤੇ ਉਹਨੂੰ ਮੈਂ ਦੱਸਿਆ ਤੇ ਬਾਈ ਕਹਿੰਦਾ ਵੀ ਬਾਈ ਚੱਕ ਲੈ।
ਠੀਕ ਹੈ, ਠੀਕ ਹੈ। ਇਹ ਉੱਥੋਂ ਮੈਂ ਮੁਕਤਸਰ ਸਾਹਿਬ ਤੋਂ ਲੈ ਕੇ ਆਂਦੇ ਕੱਟਾ, ਪੰਜਵਾਂ ਛੇਵਾਂ ਦਿਨ ਹੀ ਅੱਜ ਮੇਰੇ ਕੋਲ ਆਏ ਨੂੰ ਇਹਨੂੰ।
ਠੀਕ ਆ, ਬਸ ਆਪਾਂ ਨੂੰ ਪਤਾ ਲੱਗਿਆ ਬਾਈ ਜਦੋਂ ਸਾਰਾ ਇਹਦਾ ਬਾਇਓ ਡਾਟਾ ਤੇ ਆਪਾਂ ਨੂੰ ਵਧੀਆ ਲੱਗਿਆ, ਤੇ ਤਾਈਓ ਫਿਰ ਤੈਨੂੰ ਕਾਲ ਕਰੀ ਆ ਵੀ ਆਪਣਾ ਰੱਖ ਲੈ।
ਠੀਕ ਹੈ। ਹੁਣ ਫਿਰ ਆਪਾਂ ਘਰੇ ਇਹ ਵੀ ਸਾਣ ਤਿਆਰ ਕਰਾਂਗੇ।
ਹਾਂ ਵੀਰੇ, ਇਹਨੂੰ ਤਿਆਰ ਕਰਾਂਗੇ ਆਪਾਂ, ਅਗਲੇ ਦਿਨ ਦਿਖਾ ਦਾਂਗੇ ਧਨੌਲੇ ਮੇਲੇ ਤੇ।
ਠੀਕ ਹੈ,
ਕੋਸ਼ਿਸ਼ ਕਰਾਂਗੇ ਜੇ ਬੰਦੇ ਜਾਣੀ ਦੀ ਉਹ ਤਾਂ ਲੱਗੇ ਆ ਮਗਰ, ਜਿਵੇਂ ਬਾਹਲਾ ਜ਼ੋਰ ਪਾਉਂਦੇ ਆ, ਤੇ ਪਰ ਨਹੀਂ ਸ਼ਾਇਦ ਹੀ ਦਿਖੀ ਆਪਾਂ।
ਠੀਕ ਹੈ, ਠੀਕ ਹੈ,
ਤੇ ਕਈ ਕਾਲ ਆ ਗਈ ਸੀ, ਮੈਂ ਇਹਦੀ ਫੋਟੋ ਕਰਤੀ ਸੀ ਯਾਰ, ਤੇ ਪਰ ਰੱਖਾਂਗੇ ਆਪਾਂ।
ਠੀਕ ਹੈ। ਸੋ ਵੀਰੋ, ਤਰਨਾੜ ਦਾ ਬੱਚਾ ਇਹ 5-6 ਦਿਨ ਹੋ ਗਏ ਜੀ ਆਪਾਂ ਖਰੀਦ ਲਿਆ ਸੀਗਾ। ਇਹ ਮੁਕਤਸਰ ਸਾਹਿਬ ਦੇ ਜੈਤੋ ਦੇ ਕੋਲੋਂ ਆਇਆ ਸੀ ਆਪਣੇ ਕੋਲ। ਤੇ ਬਾਕੀ ਪਿੱਠ ਪੂੜਾ ਬਣਤਰ ਵਗੈਰਾ ਦੇਖੋ ਕੱਟੇ ਦੀ, ਕਿਆ ਬਾਤ ਆ। ਅੱਜ ਚੱਲ ਬਾਈ ਨਾਲ ਸੌਦਾ ਹੋ ਗਿਆ, ਚਲੋ ਆਪਾਂ ਵਪਾਰ ਕਰਦੇ ਆ। ਕੱਟਾ ਮੱਝ ਕੱਟੀ ਸਭ ਕੁਝ ਇੱਥੇ ਆਪਾਂ ਖਰੀਦਦੇ ਆ, ਵੇਚਦੇ ਆ ਕੱਟਾ। ਦੇਖੋ ਟੈਸਟੀਕਲ ਵਗੈਰਾ ਕੱਟੇ ਦੇ ਤੇ ਪਿੱਠ ਪੂੜੇ। ਇਹ ਸਾਰਾ 1.5 ਸਾਲ ਦਾ ਬੱਚਾ ਗਿਆ ਨਹੀਂ ਹਲੇ ਸਾਰਾ ਇਹ।
ਹਾਂ ਹਾਂ,
ਤੇ ਬਾਕੀ ਕੱਦ ਕਾਠ ਬਹੁਤ ਕਰੀ ਫਿਰਦਾ ਹੋਣਾ ਹਨਾ।
ਸੋਹਣਾ ਬਾਈ। ਮੈਂ ਡਾਕਟਰ ਬਲਜਿੰਦਰ ਤੋਂ ਪੁੱਛਿਆ ਵੀ ਕਿਵੇਂ ਆ, ਉਹਨੇ ਦੱਸਿਆ ਵੀ ਆਪਾਂ ਦੂਜਾ ਲਿਆਉਣਾ ਬਾਇਓ ਡਾਟਾ ਸਾਰਾ ਲੈ ਕੇ
ਠੀਕ ਹੈ,
ਨਿਸ਼ਾਨੀਆਂ ਦਾ ਵੀ ਪੂਰਾ ਗਾ।
ਠੀਕ ਹੈ,
ਫੇਰ, ਤੇ ਸੋਹਣਾ ਲੱਗਿਆ। ਫਿਰ ਪਿੰਦੀ ਨੂੰ ਮੈਂ ਦੱਸੀ ਗੱਲ, ਬਾਈ ਪਿੰਦੀ ਕਹਿੰਦਾ ਠੀਕ ਆ, ਨਹੀਂ ਵਧੀਆ।
ਠੀਕ ਹੈ। ਵਿੱਚ ਜਿਵੇਂ ਹੁਣ ਸੁਣਨ ਵਾਲੀ ਲਾਈਨ ਆਪਾਂ ਦੇਖੀ ਜਾਂਦੇ ਆ, ਇਹਦੇ ਬ੍ਰਾਈਟਨੈਸ ਭੋਰਾ ਨਹੀਂ ਵਿੱਚ ਕਈ ਵਾਰ ਕੱਟੇ ਦੇ ਬ੍ਰਾਈਟ ਉਹਦੀ ਮਾਰਕੀਟ ਥੋੜੀ ਘੱਟ ਆ ਹਨਾ।
ਹਾਂ ਹਾਂ ਬਾਈ, ਇਹ ਜਾਣੀ ਦੀ ਮੇਲੇ ਵਾਲਾ ਕੱਟਾ ਯਾਰ, ਮੇਲਿਆਂ 'ਚ ਅਗਲੇ ਸਾਲ ਇਹ ਖੜੂ ਯਾਰ।
ਸੋ ਵੀਰੋ ਅੱਗੇ ਵੀ ਬੀਲੇ ਕੱਟਾ ਗਿਆ ਵਾ ਮੇਰੇ ਕੋਲ ਗਿਆ ਵਾ, ਉਹ ਵੀ ਮੇਲੇ ਦੇ ਦੂਜੇ ਨੰਬਰ ਆਇਆ ਐਤਕੀ।
ਠੀਕ ਆ, ਹਾਂਜੀ ਹਾਂਜੀ।
ਸੋ ਵੀਰ ਵਪਾਰ ਦੇ ਵਿੱਚ ਤੁਰੇ ਫਿਰਦੇ ਮਿਲ ਜਾਂਦੇ, ਕੋਈ ਸ਼ੱਕ ਵਾਲੀ ਗੱਲ ਨਹੀਂ ਹੁੰਦੀ ਇਹੋ ਜਿਹੀ ਗੱਲ। ਤੇ ਕੱਟੇ ਦੇ ਟੇਢਾ ਘਾਟਾ ਦੇਖੋ ਕਿਆ ਬਾਤ ਆ। ਇਹ ਬਾਈ ਖਾਲਸੇ ਮੂਮ ਕੋਲ ਚੱਲਿਆ ਕੱਟਾ। ਅੱਜ 29 ਆਪਣਾ 30 ਤਰੀਕ ਨੂੰ ਬਾਈ ਨਾਲ ਸੌਦਾ ਹੋ ਗਿਆ, ਇਹ ਅੱਜ ਜਾ ਵੜਨਾ ਕੱਟੇ ਨੇ। ਸੋ ਦੇਖੋ ਮੂੰਹ ਮੱਥਾ ਸਾਫ ਸੁਥਰਾ ਇਹਦਾ। ਸੋ ਵੀਰੋ 30 ਤਰੀਕ ਨੂੰ ਚੌਥੇ ਮਹੀਨੇ ਇਹ ਸੇਲ ਹੋ ਗਿਆ ਆਪਣੇ ਕੋਲ ਚੱਲਿਆ ਪਿੰਡ ਦੀਪਗੜ੍ਹ, ਜ਼ਿਲ੍ਹਾ BARNALA ਤੋਂ ਮੂਮ ਪਿੰਡ ਚੱਲਿਆ ਇਹ, ਜ਼ਿਲ੍ਹੇ BARNALA ਦੇ ਵਿੱਚ ਹੀ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।